ਪੰਜਾਬ ਦੇ ਵਿੱਚੋਂ ਕੈਂਸਰ ਰੋਕਣ ਲਈ ਤੇ ਇਹਨਾਂ ਵੱਡੇ ਹਸਪਤਾਲਾਂ ਤੋਂ ਆਪਣੇ ਪਰਿਵਾਰ ਅਤੇ ਜ਼ਮੀਨਾਂ ਨੂੰ ਬਚਾਉਣ ਲਈ ਇਸ ਜ਼ਰੂਰੀ ਸੂਚਨਾ ਨੂੰ ਧਿਆਨ ਨਾਲ ਸੁਣੋ ਤੇ ਇਸ ਤੇ ਅਮਲ ਵੀ ਕਰੋ। National institute of health the report ਦੇ ਮੁਤਾਬਿਕ ਭਾਰਤ ਵਿੱਚ 2022 ਦੇ ਵਿੱਚ 14 ਲੱਖ ਤੋਂ ਜ਼ਿਆਦਾ ਕੈਂਸਰ ਦੇ ਕੇਸ ਰਜਿਸਟਰ ਕੀਤੇ ਗਏ। ਅਪੋਲੋ ਹਸਪਤਾਲ ਦੀ ਰਿਪੋਰਟ ਹੈਲਥ ਆਫ ਨੇਸ਼ਨ 2024 ਦੇ ਅਨੁਸਾਰ ਭਾਰਤ ਦੁਨੀਆ ਦੀ ਨਵੀਂ ਕੈਂਸਰ ਕੈਪੀਟਲ ਬਣੇਗਾ, ਕਿਉਂਕਿ ਅੱਜ ਭਾਰਤ ਵਿੱਚ ਕੈਂਸਰ ਦੇ ਵਧਣ ਦੀ ਦਰ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਹੈ। ਜੇ ਆਪਾਂ ਭਾਰਤ ਵਿੱਚ ਦੇਖੀਏ ਤਾਂ ਸਭ ਤੋਂ ਬੁਰਾ ਹਾਲ ਪੰਜਾਬ ਦਾ ਹੈ। ਇੱਕ ਪਾਸੇ ਅਸੀਂ ਪੂਰੇ ਦੇਸ਼ ਦਾ ਅਨਾਜ ਪੂਰਾ ਕਰਨ ਦੇ ਲਈ ਆਪਣਾ ਪਾਣੀ, ਮਿੱਟੀ ਤੇ ਹਵਾ ਸਭ ਜ਼ਹਿਰੀਲਾ ਕਰ ਲਿਆ ਤੇ ਦੂਜੇ ਪਾਸੇ ਸਾਡੀਆਂ ਖਾਣ ਪੀਣ ਦੀਆਂ ਆਦਤਾਂ ਬਹੁਤ ਖਰਾਬ ਹੋ ਚੁੱਕੀਆਂ ਨੇ। ਕੈਂਸਰ ਦਾ ਦੈਂਤ ਹਰ ਰੋਜ਼ 65 ਪੰਜਾਬੀਆਂ ਨੂੰ ਨਿਗਲ ਜਾਂਦਾ ਹੈ। ਅਸੀਂ ਆਪਣੇ ਪਰਿਵਾਰਕ ਜੀਆਂ ਤੇ ਮਿੱਤਰ ਪਿਆਰਿਆਂ ਨੂੰ ਵੀ ਖੋ ਰਹੇ ਹਾਂ ਤੇ ਦੂਜੇ ਪਾਸੇ ਆਪਣੀਆਂ ਜ਼ਮੀਨਾਂ ਵੇਚ ਕੇ ਵੱਡੇ ਹਸਪਤਾਲਾਂ ਦਾ ਢਿੱਡ ਭਰ ਰਹੇ ਹਾਂ। ਕਦੇ ਕੈਂਸਰ ਪੱਛਮੀ ਦੇਸ਼ਾਂ ਦੀ ਬਿਮਾਰੀ ਹੁੰਦਾ ਸੀ। ਸਾਡੇ ਦੇਸ਼ ਵਿੱਚ ਕੈਂਸਰ ਬਹੁਤ ਘੱਟ ਸੀ, ਕਿਉਂਕਿ ਸਾਡੇ ਬਜ਼ੁਰਗਾਂ ਦਾ ਖਾਣ ਪੀਣ ਪੱਛਮੀ ਦੇਸ਼ਾਂ ਦੇ ਮੁਕਾਬਲੇ ਬਹੁਤ ਵਧੀਆ ਸੀ। ਪਰ ਹੁਣ ਹਾਲਾਤ ਬਦਲ ਗਏ ਹਨ। ਅੱਜ ਕੈਂਸਰ ਸਭ ਤੋਂ ਜ਼ਿਆਦਾ ਤੇਜ਼ੀ ਨਾਲ ਪੰਜਾਬ ਵਿੱਚ ਵੱਧ ਰਿਹਾ ਹੈ। ਸਭ ਤੋਂ ਮਾੜੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਕੈਂਸਰ ਬਹੁਤ ਛੋਟੇ ਬੱਚਿਆਂ ਨੂੰ ਹੋ ਰਿਹਾ ਹੈ ਤੇ ਕਿਸੇ ਮਾਂ-ਬਾਪ ਦੇ ਲਈ ਇਸ ਤੋਂ ਵੱਡੀ ਬਦਕਿਸਮਤੀ ਹੋਰ ਕੀ ਹੋ ਸਕਦੀ ਹੈ? ਪੰਜਾਬ ਵਿੱਚ ਕੈਂਸਰ ਕਿਉਂ ਵੱਧ ਰਿਹਾ ਹੈ, ਇਸ ਦੀ ਜੜ੍ਹ ਕਿੱਥੇ ਹੈ ਤੇ ਇਸ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ? ਅੱਜ ਸਾਡੇ ਲਈ ਇਹਨਾਂ ਸਵਾਲਾਂ ਦੇ ਉੱਤਰ ਲੱਭਣੇ ਬਹੁਤ ਜ਼ਰੂਰੀ ਨੇ। ਇਹਨਾਂ ਸਵਾਲਾਂ ਦੇ ਉੱਤਰ ਅੱਜ ਤੋਂ 100 ਸਾਲ ਪਹਿਲਾਂ ਜਰਮਨ ਦੇ ਇੱਕ ਪ੍ਰਸਿੱਧ ਵਿਗਿਆਨੀ ਨੇ ਦੇ ਦਿੱਤੇ ਸਨ। ਇਸ ਵਿਗਿਆਨੀ ਦਾ ਨਾਮ ਸੀ ਡਾਕਟਰ ਓਟੋ ਹੈਨਰਿਕ ਵਾਰਬਰਗ। ਇਸ ਨੂੰ 1931 ਦੇ ਵਿੱਚ ਫਿਜ਼ੀਓਲੋਜੀ ਦਾ ਨੋਬਲ ਪ੍ਰਾਈਜ਼ ਵੀ ਮਿਲਿਆ ਸੀ। ਦੁਨੀਆ ਦਾ ਸਭ ਤੋਂ ਵੱਡਾ ਇਨਾਮ ਨੋਬਲ ਪ੍ਰਾਈਜ਼ ਮਿਲਣ ਦੇ ਬਾਵਜੂਦ ਵੀ ਡਾਕਟਰ ਓਟੋ ਹੈਨਰਿਕ ਦੀ ਇਸ ਖੋਜ ਨੂੰ ਅੱਜ ਮੈਡੀਕਲ ਕਾਲਜਾਂ ਵਿੱਚ ਪੜ੍ਹਾਇਆ ਨਹੀਂ ਜਾਂਦਾ, ਕਿਉਂਕਿ ਫਾਰਮਾ ਕੰਪਨੀਆਂ ਇਹ ਨਹੀਂ ਚਾਹੁੰਦੀਆਂ ਕਿ ਕੈਂਸਰ ਰੁਕ ਜਾਵੇ। ਪੰਜਾਬ ਕੈਂਸਰ ਨਾਲ ਮਰ ਰਿਹਾ ਹੈ, ਸਾਡੀ ਆਰਥਿਕਤਾ ਤਬਾਹ ਹੋ ਰਹੀ ਹੈ, ਪਰ ਫਾਰਮਾ ਕੰਪਨੀਆਂ ਦੇ ਲਈ ਇਹ 18 ਲੱਖ ਕਰੋੜ ਰੁਪਏ ਸਾਲਾਨਾ ਦਾ ਵਪਾਰ ਹੈ। 1923 ਦੇ ਵਿੱਚ ਡਾਕਟਰ ਓਟੋ ਹੈਨਰਿਕ ਨੇ ਕੈਂਸਰ ਦੇ ਸੈੱਲਾਂ ਤੇ ਰਿਸਰਚ ਕੀਤੀ ਤੇ ਆਪਣਾ ਖੋਜ ਪੱਤਰ ਲਿਖਿਆ, ਦਾ ਮੈਟਾਬੋਲਿਜ਼ਮ ਆਫ ਟਿਊਮਰਸ। ਇਹ ਰਿਸਰਚ ਪੇਪਰ ਅੱਜ ਵੀ ਇੰਟਰਨੈਟ ਤੇ ਉਪਲਬਧ ਹੈ। ਇਸ ਖੋਜ ਪੱਤਰ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕੈਂਸਰ ਹੋਣ ਦਾ ਇੱਕੋ ਇੱਕ ਕਾਰਨ ਹੈ ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਪੂਰੀ ਆਕਸੀਜਨ ਨਾ ਮਿਲਣਾ। ਇੱਕ ਸੈੱਲ ਨੂੰ ਆਕਸੀਜਨ ਨਾ ਮਿਲਣ ਕਰਕੇ ਉਹ ਸੈੱਲ ਆਪਣੇ ਨਾਲ ਦੇ ਸੈੱਲਾਂ ਨੂੰ ਖਾਣਾ ਸ਼ੁਰੂ ਕਰ ਦਿੰਦਾ ਹੈ ਤੇ ਆਪ ਵੱਡਾ ਹੋਣ ਲੱਗ ਜਾਂਦਾ ਹੈ ਤੇ ਕੈਂਸਰ ਸੈੱਲ ਬਣ ਜਾਂਦਾ ਹੈ। ਉਹਨਾਂ ਨੇ ਇਹ ਵੀ ਲਿਖਿਆ ਕਿ ਜੇ ਸਾਡੇ ਸਰੀਰ ਦੇ ਸਾਰੇ ਸੈੱਲਾਂ ਨੂੰ ਪੂਰੀ ਆਕਸੀਜਨ ਮਿਲੇ ਤਾਂ ਕੋਈ ਵੀ ਸੈੱਲ ਕੈਂਸਰ ਸੈੱਲ ਨਹੀਂ ਬਣਦਾ। ਸਾਡੇ ਕਿਸੇ ਸੈੱਲ ਨੂੰ ਆਕਸੀਜਨ ਕਿਉਂ ਨਹੀਂ ਮਿਲਦੀ? ਉਸ ਦਾ ਮੁੱਖ ਕਾਰਨ ਹੈ ਕਿ ਸਾਡੇ ਖੂਨ ਦਾ ਤੇਜ਼ਾਬੀ ਹੋਣਾ। ਤੇਜ਼ਾਬੀ ਖੂਨ ਫੇਫੜਿਆਂ ਵਿੱਚੋਂ ਪੂਰੀ ਆਕਸੀਜਨ ਨਹੀਂ ਚੂਸ ਸਕਦਾ ਤੇ ਇਸ ਕਰਕੇ ਸਰੀਰ ਦੇ ਸਾਰੇ ਸੈੱਲਾਂ ਤੱਕ ਪੂਰੀ ਆਕਸੀਜਨ ਨਹੀਂ ਪਹੁੰਚਦੀ। ਜੇ ਸਾਡਾ ਖੂਨ ਅਲਕਲਾਈਨ ਹੋਵੇ ਤੇ ਇਸ ਦੀ ਪੀਐਚ 7.4 ਤੋਂ ਉੱਪਰ ਹੋਵੇ ਤਾਂ ਖੂਨ ਦੀ ਫੇਫੜਿਆਂ ਵਿੱਚੋਂ ਆਕਸੀਜਨ ਚੂਸਣ ਦੀ ਸਮਰੱਥਾ ਬਹੁਤ ਹੁੰਦੀ ਹੈ ਤੇ ਇਹ ਹਰ ਸੈੱਲ ਤੱਕ ਪੂਰੀ ਆਕਸੀਜਨ ਲੈ ਕੇ ਜਾਂਦਾ ਹੈ, ਤਾਂ ਕੈਂਸਰ ਸੈੱਲ ਬਣਨ ਦੇ ਚਾਂਸ 80% ਘਟ ਜਾਂਦੇ ਹਨ।
ਇਸ ਲਈ ਆਪਣੇ ਖੂਨ ਨੂੰ ਹਰ ਸਮੇਂ ਅਲਕੇਲਾਈਨ ਰੱਖੋ। ਆਪਣੇ ਖੂਨ ਨੂੰ ਅਲਕੇਲਾਈਨ ਰੱਖਣ ਦਾ ਇੱਕ ਹੀ ਤਰੀਕਾ ਹੈ ਕਿ ਸਾਡਾ ਖਾਣਾ ਅਤੇ ਪੀਣਾ ਅਲਕੇਲਾਈਨ ਹੋਵੇ। ਅਲਕੇਲਾਈਨ ਖਾਣਾ ਕੀ ਹੁੰਦਾ ਹੈ? ਅਲਕੇਲਾਈਨ ਖਾਣਾ ਉਹ ਹੈ ਜੋ ਪਰਮਾਤਮਾ ਨੇ ਸਾਨੂੰ ਖਾਣ ਲਈ ਦਿੱਤਾ, ਕੱਚੇ ਫਲ ਤੇ ਕੱਚੀਆਂ ਸਬਜ਼ੀਆਂ। ਜਦੋਂ ਧਰਤੀ ਤੇ ਮਨੁੱਖ ਪੈਦਾ ਹੋਇਆ ਸੀ ਤਾਂ ਰੱਬ ਨੇ ਸਾਨੂੰ ਬਰਗਰ, ਜਲੇਬੀਆਂ, ਕੋਕ ਤੇ ਪਕੌੜੇ ਨਹੀਂ ਸੀ ਦਿੱਤੇ। ਪਰਮਾਤਮਾ ਨੇ ਸਾਡੇ ਖਾਣ ਦੇ ਲਈ ਬੇਰ, ਅਮਰੂਦ, ਗਾਜਰ, ਮੂਲੀ, ਤਰਾਂ ਤੇ ਖੀਰੇ ਉਗਾਏ ਸੀ। ਪਰ ਅਸੀਂ ਪਰਮਾਤਮਾ ਦੀ ਦਿੱਤੀ ਖੁਰਾਕ ਨੂੰ ਛੱਡ ਕੇ ਹਲਵਾਈਆਂ ਤੇ ਕੰਪਨੀਆਂ ਦੇ ਬਣੇ ਹੋਏ ਕੋਕ, ਪੈਪਸੀ, ਡੱਬਾ ਬੰਦ ਜੂਸ, ਪਕੌੜੇ, ਮਠਿਆਈਆਂ, ਕੁਰਕੁਰੇ, ਬਰਗਰ, ਪੀਜੇ, ਕੁਲਚੇ, ਭਟੂਰੇ ਖਾਣੇ ਸ਼ੁਰੂ ਕਰ ਦਿੱਤੇ, ਜਿਸ ਨਾਲ ਸਾਡਾ ਖੂਨ ਜ਼ਿਆਦਾ ਸਮਾਂ ਤੇਜ਼ਾਬੀ ਰਹਿੰਦਾ ਹੈ ਤੇ ਇਹ ਕੈਂਸਰ ਹੀ ਨਹੀਂ, ਹਰ ਕਿਸਮ ਦੀ ਬਿਮਾਰੀ, ਮੋਟਾਪੇ ਤੇ ਬੁਢਾਪੇ ਨੂੰ ਸੱਦਾ ਦਿੰਦਾ ਹੈ। ਪੰਜਾਬ ਦੇ ਮਸ਼ਹੂਰ ਡਾਕਟਰ, ਡਾਕਟਰ ਦਲਜੀਤ ਸਿੰਘ ਅੰਮ੍ਰਿਤਸਰ ਵਾਲਿਆਂ ਨੇ ਆਪਣੀ ਕਿਤਾਬ ਬਦੀ ਦੀ ਜੜ੍ਹ ਦੇ 121 ਨੰਬਰ ਪੇਜ ਤੇ ਲਿਖਿਆ ਹੈ ਕਿ ਜਿਨ੍ਹਾਂ ਲੋਕਾਂ ਦਾ ਖੂਨ ਅਲਕੇਲਾਈਨ ਹੁੰਦਾ ਹੈ, ਉਹਨਾਂ ਨੂੰ ਕੈਂਸਰ ਨਹੀਂ ਹੁੰਦਾ, ਕਿਉਂਕਿ ਅਲਕੇਲਾਈਨ ਸਰੀਰ ਵਿੱਚ ਆਕਸੀਜਨ ਦੀ ਮਾਤਰਾ ਉੱਚੀ ਹੁੰਦੀ ਹੈ ਤੇ ਕੈਂਸਰ ਸੈੱਲ ਝੱਟ ਮਰ ਜਾਂਦੇ ਨੇ। ਕੈਂਸਰ ਦਾ ਇਲਾਜ ਮੁਸ਼ਕਿਲ ਤੇ ਮਹਿੰਗਾ ਹੈ, ਪਰ ਇਸ ਨੂੰ ਰੋਕਣਾ ਬਹੁਤ ਸੌਖਾ ਹੈ। ਇਸ ਨੂੰ ਰੋਕਣ ਦਾ ਤਰੀਕਾ ਇਹ ਹੈ ਕਿ ਕੰਪਨੀਆਂ ਤੇ ਹਲਵਾਈਆਂ ਦੀਆਂ ਬਣਾਈਆਂ ਹੋਈਆਂ ਤੇਜ਼ਾਬੀ ਚੀਜ਼ਾਂ ਨਾ ਖਾਓ ਤੇ ਪਰਮਾਤਮਾ ਦੀਆਂ ਬਣਾਈਆਂ ਅਲਕੇਲਾਈਨ ਚੀਜ਼ਾਂ ਵੱਧ ਖਾਓ। ਜੇ ਤੁਸੀਂ ਤੇਜ਼ਾਬੀ ਚੀਜ਼ਾਂ ਨੂੰ ਬਿਲਕੁਲ ਬੰਦ ਨਹੀਂ ਕਰ ਸਕਦੇ ਤਾਂ ਇਹਨਾਂ ਨੂੰ ਘਟਾ ਦਿਓ ਤੇ ਅਲਕਲਾਈਨ ਖਾਣਾ ਵਧਾ ਦਿਓ। ਗਾਜਰ, ਮੂਲੀ, ਸਲਗਮ ਦੀ ਪਲੇਟ ਭਰ ਕੇ ਸਲਾਦ ਖਾਓ। ਨਾਲ ਆਪਣੇ ਪਾਣੀ ਨੂੰ ਚੈੱਕ ਕਰੋ। ਤੁਹਾਡਾ ਪਾਣੀ ਅਲਕੇਲਾਈਨ ਹੋਣਾ ਚਾਹੀਦਾ ਹੈ ਤੇ ਇਸ ਦੀ pH 8 ਤੋਂ ਉੱਪਰ ਹੋਣੀ ਚਾਹੀਦੀ ਹੈ। ਅਗਰ ਪਾਣੀ ਅਲਕੇਲਾਈਨ ਹੋਵੇਗਾ ਤਾਂ ਇਹ ਥੋੜੀ ਬਹੁਤੀ ਖਾਧੀ ਹੋਈ ਤੇਜ਼ਾਬੀ ਖੁਰਾਕ ਨੂੰ ਨਿਊਟਰਲ ਕਰੇਗਾ ਤੇ ਖੂਨ ਨੂੰ ਅਲਕੇਲਾਈਨ ਕਰੇਗਾ। ਜੋ ਸਾਡੇ ਘਰਾਂ ਦੇ ਵਿੱਚ ਆਰਓ ਸਿਸਟਮ ਲੱਗੇ ਨੇ, ਇਹਨਾਂ ਦੇ ਕਈ ਫਾਇਦੇ ਨੇ। ਐਵੇਂ ਕੋਈ ਵੀਡੀਓ ਦੇਖ ਕੇ ਜਾਂ ਕਿਸੇ ਦੇ ਕਹੇ ਤੇ ਆਪਣੇ ਆਰਓ ਸਿਸਟਮ ਨੂੰ ਬੰਦ ਨਾ ਕਰੋ। ਪੰਜਾਬ ਵਿੱਚ ਇਸ ਦੀ ਬਹੁਤ ਲੋੜ ਹੈ। ਪੰਜਾਬ ਦੇ ਪਾਣੀ ਦੇ ਵਿੱਚ ਸਪਰੇਆਂ, ਖਾਦਾਂ, ਜ਼ਹਿਰਾਂ ਬਹੁਤ ਨੇ। ਅਸੀਂ ਪਿਛਲੇ 50 ਸਾਲਾਂ ਤੋਂ ਬਾਕੀ ਭਾਰਤ ਦੇ ਮੁਕਾਬਲੇ 6 ਗੁਣਾ ਜ਼ਿਆਦਾ ਖਾਦਾਂ ਤੇ ਸਪਰੇਆਂ ਦੀ ਵਰਤੋਂ ਕਰ ਰਹੇ ਹਾਂ, ਜੋ ਸਾਡੇ ਪਾਣੀ ਵਿੱਚ ਚਲੀਆਂ ਗਈਆਂ ਨੇ। ਸਾਡੇ ਪਾਣੀ ਦਾ TDS ਭਾਵੇਂ ਬਹੁਤਾ ਨਹੀਂ, ਪਰ ਜ਼ਹਿਰਾਂ ਬਹੁਤ ਜ਼ਿਆਦਾ ਨੇ। ਤੁਹਾਡਾ ਆਰਓ ਸਿਸਟਮ ਪਾਣੀ ਵਿੱਚੋਂ ਸਪਰੇਆਂ ਤੇ ਖਾਦਾਂ ਕੱਢਦਾ ਹੈ, ਸ਼ੋਰਾ, ਭਾਰੀਆਂ ਧਾਤਾਂ, ਯੂਰੇਨੀਅਮ, ਪਾਰਾ ਤੇ ਆਰਸੈਨਿਕ ਵਰਗੇ ਖਤਰਨਾਕ ਪਦਾਰਥਾਂ ਨੂੰ ਬਾਹਰ ਕੱਢਦਾ ਹੈ। ਇਹ ਪਾਣੀ ਦਾ TDS ਘਟਾ ਕੇ ਪਾਣੀ ਨੂੰ ਹਲਕਾ ਕਰਦਾ ਹੈ ਤੇ ਪੀਣ ਯੋਗ ਬਣਾਉਂਦਾ ਹੈ। ਇਹ ਗੱਲ ਵੀ ਸਹੀ ਹੈ ਕਿ ਆਰਓ ਦੇ ਪਾਣੀ ਵਿੱਚ ਵੀ ਕੁਝ ਕਮੀਆਂ ਨੇ। ਆਰਓ ਸਿਸਟਮ ਜ਼ਹਿਰਾਂ ਦੇ ਨਾਲ-ਨਾਲ ਪਾਣੀ ਵਿੱਚੋਂ ਤੱਤ ਵੀ ਬਾਹਰ ਕੱਢ ਦਿੰਦਾ ਹੈ ਤੇ ਪਾਣੀ ਫੋਕਾ ਹੋ ਜਾਂਦਾ ਹੈ, ਪਰ ਜ਼ਹਿਰੀਲਾ ਪਾਣੀ ਪੀਣ ਨਾਲੋਂ ਫੋਕਾ ਪਾਣੀ ਪੀਣਾ ਹੀ ਬਿਹਤਰ ਹੈ। ਪੰਜਾਬ ਦਾ ਪਾਣੀ ਅੱਜ ਉਹ ਨਹੀਂ ਰਿਹਾ ਜੋ 50 ਸਾਲ ਪਹਿਲਾਂ ਹੁੰਦਾ ਸੀ। ਆਰਓ ਸਿਸਟਮ ਦੇ ਫੋਕੇ ਅਤੇ ਤੇਜ਼ਾਬੀ ਪਾਣੀ ਨੂੰ ਤੱਤ ਭਰਪੂਰ ਤੇ ਅਲਕੇਲਾਈਨ ਬਣਾਇਆ ਜਾ ਸਕਦਾ ਹੈ ਤੇ ਇਹ ਪਾਣੀ ਸਾਡੇ ਲਈ ਸਭ ਤੋਂ ਵੱਡੀ ਦਵਾਈ ਬਣ ਸਕਦਾ ਹੈ, ਜਿਹੜਾ ਕੈਂਸਰ ਸਮੇਤ ਹਜ਼ਾਰਾਂ ਬਿਮਾਰੀਆਂ ਨੂੰ ਰੋਕੇਗਾ, ਮੋਟਾਪੇ ਨੂੰ ਰੋਕੇਗਾ, ਬੁਢਾਪੇ ਨੂੰ ਲੇਟ ਕਰੇਗਾ, ਚਿਹਰੇ ਨੂੰ ਤਰੌਤੀ ਤੇ ਸਰੀਰ ਨੂੰ ਚੁਸਤੀ ਦੇਵੇਗਾ।
ਇਸ ਨੂੰ ਅਲਕੇਲਾਈਨ ਤੇ ਤੱਤ ਭਰਪੂਰ ਕਰਨ ਦੇ ਤਿੰਨ ਤਰੀਕੇ ਨੇ। ਪਹਿਲਾ ਤਰੀਕਾ ਤੁਸੀਂ ਘਰੇ ਖੁਦ ਕਰ ਸਕਦੇ ਹੋ। ਇੱਕ ਕੋਰੇ ਘੜੇ ਵਿੱਚ ਆਰਓ ਦਾ ਪਾਣੀ ਭਰ ਲਓ ਤੇ ਉਸ ਦੇ ਵਿੱਚ ਕੱਟ ਕੇ ਦੋ ਖੀਰੇ ਤੇ ਦੋ ਨਿੰਬੂ ਪਾ ਦਿਓ। ਤੁਲਸੀ ਤੇ ਪੁਦੀਨੇ ਦੇ ਕੁਝ ਪੱਤੇ ਪਾ ਦਿਓ। 6 ਘੰਟੇ ਤੱਕ ਉਸ ਨੂੰ ਪਿਆ ਰਹਿਣ ਦਿਓ। 6 ਘੰਟੇ ਬਾਅਦ ਪੁਣ ਕੇ ਪੀਓ ਤਾਂ ਉਹ ਪਾਣੀ ਅਲਕੇਲਾਈਨ ਹੋਏਗਾ। ਇਹ ਤਰੀਕਾ ਘਰੇਲੂ ਤੇ ਕੁਦਰਤੀ ਹੈ, ਪਰ ਇਸ ਦੀਆਂ ਕੁਝ ਕਮੀਆਂ ਨੇ। ਪਹਿਲੀ ਗੱਲ, ਘੜਾ 5-7 ਦਿਨ ਹੀ ਕੋਰਾ ਰਹਿੰਦਾ ਹੈ, ਉਸ ਤੋਂ ਬਾਅਦ ਪਾਣੀ ਅਲਕੇਲਾਈਨ ਨਹੀਂ ਹੁੰਦਾ। ਇੱਕ ਘੜੇ ਨਾਲ ਨਹੀਂ ਸਰਦਾ, ਦੋ ਜਾਂ ਤਿੰਨ ਘੜੇ ਹੋਣੇ ਚਾਹੀਦੇ ਨੇ, ਜਿਹੜੇ ਹਰ ਹਫ਼ਤੇ ਬਦਲਣੇ ਪੈਣਗੇ। ਇੱਕ ਦਿਨ ਦਾ ਖਰਚਾ ਵੀ 50 ਤੋਂ 60 ਰੁਪਏ ਪੈ ਜਾਂਦਾ ਹੈ। ਦੂਜੀ ਕਮੀ ਇਹ ਹੈ ਕਿ ਇਹ ਤਰੀਕਾ ਮਿਹਨਤ ਬਹੁਤ ਮੰਗਦਾ ਹੈ। ਪਹਿਲਾਂ 2 ਘੰਟੇ ਲਾ ਕੇ ਆਰਓ ਦਾ ਪਾਣੀ ਭਰੋ, ਕੱਟ ਕੇ ਸਬਜ਼ੀਆਂ ਪਾਓ, ਫਿਰ 6 ਘੰਟੇ ਉਡੀਕ ਕਰੋ, ਫਿਰ ਪੁਣੋ ਤੇ ਪੀਓ। ਬਹੁਤ ਲੋਕ ਇਹ ਤਰੀਕਾ ਸ਼ੁਰੂ ਤਾਂ ਕਰਦੇ ਨੇ, ਪਰ ਕੁਝ ਦਿਨਾਂ ਦੇ ਵਿੱਚ ਹੀ ਛੱਡ ਜਾਂਦੇ ਹਨ। ਪਾਣੀ ਨੂੰ ਅਲਕੇਲਾਈਨ ਕਰਨ ਦਾ ਦੂਜਾ ਤਰੀਕਾ ਹੈ ਕਿ ਤੁਸੀਂ ਆਪਣੀ ਰਸੋਈ ਵਿੱਚ ਆਇਓਨਾਈਜ਼ਰ ਮਸ਼ੀਨ ਲਗਵਾ ਲਓ, ਪਰ ਇਹ ਮਹਿੰਗੀ ਬਹੁਤ ਹੈ। ਅਲਕੇਲਾਈਨ ਪਾਣੀ ਦੀ ਖਾਤਰ 3-4 ਲੱਖ ਰੁਪਇਆ ਖਰਚ ਕਰਨਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਪਾਣੀ ਨੂੰ ਅਲਕੇਲਾਈਨ ਕਰਨ ਦਾ ਤੀਜਾ ਤਰੀਕਾ ਤੁਹਾਡੇ ਕੰਮ ਦਾ ਹੈ। ਤੁਸੀਂ ਆਪਣੇ ਆਰਓ ਸਿਸਟਮ ਦੇ ਵਿੱਚ ਹੀ ਮਿਨਰਲ ਪੈਕ ਲਗਵਾ ਲਓ। ਇਸ ਮਿਨਰਲ ਪੈਕ ਦੇ ਵਿੱਚ ਜਾਪਾਨ ਅਤੇ ਕੋਰੀਆ ਤੋਂ ਇੰਪੋਰਟ ਕੀਤੀਆਂ ਹੋਈਆਂ ਲਾਵੇ ਦੇ ਪਹਾੜਾਂ ਦੀ ਕੁਦਰਤੀ ਮਿੱਟੀ ਦੀਆਂ ਬਣੀਆਂ ਬਾਇਓਸਰੈਮਿਕ ਬਾਲਜ਼ ਹੁੰਦੀਆਂ ਨੇ, ਜਿਨ੍ਹਾਂ ਵਿੱਚੋਂ ਦੀ ਜਦੋਂ ਪਾਣੀ ਗੁਜ਼ਰਦਾ ਹੈ ਤਾਂ ਪਾਣੀ ਦੇ ਵਿੱਚ ਜ਼ਰੂਰੀ ਤੱਤ ਆ ਜਾਂਦੇ ਨੇ ਤੇ ਪਾਣੀ ਅਲਕੇਲਾਈਨ ਤੇ ਐਂਟੀਆਕਸੀਡੈਂਟ ਹੋ ਜਾਂਦਾ ਹੈ। ਮਿਨਰਲ ਪੈਕ ਲਵਾਉਣ ਵੇਲੇ ਅਸੀਂ ਕੁਝ ਗਲਤੀਆਂ ਕਰਦੇ ਹਾਂ ਜੋ ਸਾਨੂੰ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਪਹਿਲੀ ਗਲਤੀ ਅਸੀਂ ਇਹ ਕਰਦੇ ਹਾਂ ਕਿ ਸਸਤਾ ਲਵਾਉਣ ਦੇ ਚੱਕਰ ਵਿੱਚ ਅਸੀਂ ਮਿਨਰਲ ਪੈਕ ਕਿਸੇ ਦੁਕਾਨ ਤੋਂ ਖਰੀਦ ਕੇ ਜਾਂ ਕਿਸੇ 12ਵੀਂ ਪਾਸ ਮਕੈਨਿਕ ਜਾਂ ਰਿਸ਼ਤੇਦਾਰ ਤੋਂ ਲਗਵਾ ਲੈਂਦੇ ਹਾਂ, ਜਿਸ ਨੂੰ ਖੁਦ ਨਹੀਂ ਪਤਾ ਹੁੰਦਾ ਕਿ ਇਸ ਪੈਕ ਵਿੱਚ ਕੀ ਹੈ। ਕਈ ਵਾਰੀ ਇਸ ਮਿਨਰਲ ਪੈਕ ਦੇ ਵਿੱਚ ਕੈਮੀਕਲ ਪਾਏ ਹੁੰਦੇ ਨੇ ਜੋ ਕੁਝ ਹਫ਼ਤਿਆਂ ਲਈ ਪਾਣੀ ਨੂੰ ਅਲਕੇਲਾਈਨ ਕਰ ਦਿੰਦੇ ਨੇ, ਪਰ ਇਹ ਕੈਮੀਕਲ 5-7 ਸਾਲ ਬਾਅਦ ਸਾਡੇ ਪਰਿਵਾਰ ਦਾ ਬਹੁਤ ਨੁਕਸਾਨ ਕਰਦੇ ਨੇ। ਇਹ ਫਿਲਟਰ ਬੰਦ ਹੁੰਦੇ ਨੇ। ਤੁਸੀਂ ਇਹਨਾਂ ਦੇ ਅੰਦਰਲਾ ਮਟੀਰੀਅਲ ਦੇਖ ਨਹੀਂ ਸਕਦੇ, ਚੱਖ ਵੀ ਨਹੀਂ ਸਕਦੇ। ਬਹੁਤੀ ਵਾਰ ਪੈਕ ਤੇ ਇਹ ਲਿਖਿਆ ਵੀ ਨਹੀਂ ਹੁੰਦਾ ਕਿ ਇਸ ਦੇ ਵਿੱਚ ਕੀ ਪਾਇਆ ਗਿਆ ਹੈ ਤੇ ਉਹ ਕਿਵੇਂ ਕੰਮ ਕਰਦਾ ਹੈ। ਪਾਣੀ ਦੀ ਪੀਐਚ ਤਾਂ ਕਾਸਟਿਕ ਸੋਡੇ ਜਾਂ ਸਰਫ ਵਰਗੇ ਕੈਮੀਕਲ ਨਾਲ ਵੀ ਵਧਾਈ ਜਾ ਸਕਦੀ ਹੈ। ਕਿਸੇ ਵਧੀਆ ਕੰਪਨੀ ਦੇ ਮਿਨਰਲ ਪੈਕ ਤੇ 4-5 ਹਜ਼ਾਰ ਰੁਪਏ ਖਰਚ ਹੁੰਦੇ ਨੇ। ਇੱਕ ਦਿਨ ਦੇ 14 ਤੋਂ 15 ਰੁਪਏ ਬਣਦੇ ਨੇ। 3 ਲੱਖ ਰੁਪਏ ਦੀ ਮਸ਼ੀਨ ਲਵਾਉਣ ਨਾਲੋਂ ਤੇ ਕੈਂਸਰ ਦੇ ਇਲਾਜ ਤੇ ਹੋਣ ਵਾਲੇ ਖਰਚੇ ਤੋਂ ਇਹ ਖਰਚਾ ਬਹੁਤ ਛੋਟਾ ਹੈ। ਐਸੀ ਕੰਪਨੀ ਦਾ ਪੈਕ ਲਵਾਓ ਜਿਸ ਨੇ ਬਾਇਓਸਰੈਮਿਕ ਬਾਲਸ ਖੁਦ ਇੰਪੋਰਟ ਕੀਤੀਆਂ ਹੋਣ, ਖੁਦ ਮਿਨਰਲ ਪੈਕ ਬਣਾਉਣ ਦਾ ਲੰਬਾ ਤਜਰਬਾ ਤੇ ਟਰੈਕ ਰਿਕਾਰਡ ਹੋਵੇ ਤੇ ਅੱਛਾ ਬ੍ਰਾਂਡ ਹੋਵੇ। ਕੰਪਨੀ ਅਲਕੇਲਾਈਨ ਪਾਣੀ ਦੀ 1 ਸਾਲ ਦੀ ਗਰੰਟੀ ਦੇਵੇ। ਬਿੱਲ ਵੀ ਉਸੇ ਕੰਪਨੀ ਦਾ ਲਵੋ। ਪੀਐਚ ਤੇ ORP testing kit ਆਪਣੇ ਘਰ ਰੱਖੋ ਤੇ ਹਰ ਮਹੀਨੇ ਆਪਣੇ ਪਾਣੀ ਦੀ ਪੀਐਚ ਤੇ ORP ਖੁਦ ਚੈੱਕ ਕਰੋ।